ਸਰਵ ਵਿਆਪੀ, ਸਰਵ ਸ਼ਕਤੀਮਾਨ, ਸਰਵ ਸ੍ਰੇਸ਼ਟ ਮੇਰੇ ਜਲਾਲੀ ਅਤੇ ਪ੍ਰਤਾਪੀ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦਾ ਹਾਂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਅੱਜ ਦਾ ਦਿਨ ਜੋ ਤੁਸੀਂ ਮੈਨੂੰ ਦਿੱਤਾ, ਇਸ ਦਿਨ ਵਾਸਤੇ ਮੈਂ ਲੱਖਾਂ ਕਰੋੜਾਂ ਵਾਰ ਤੁਹਾਡੇ ਨਾਮ ਦਾ ਸ਼ੁਕਰਗੁਜ਼ਾਰ ਹਾਂ। ਆਪਣੀ ਕਿਰਪਾ ਕਰੋ ਪ੍ਰਭੂ ਜੀ, ਉਹਨਾਂ ਸਭਨਾਂ ਉੱਤੇ ਦਇਆ ਕਰੋ ਜੋ ਤੁਹਾਡੇ ਵਚਨਾਂ ਤੋਂ ਦੂਰ ਹਨ, ਤਾਂ ਕਿ ਉਹ ਸੱਚ ਦੇ ਭੇਤਾਂ ਨੂੰ ਜਾਣ ਸਕਣ, ਤੁਹਾਡੇ ਫਜ਼ਲ ਦੇ ਨਾਲ ਭਰ ਸਕਣ, ਤੁਹਾਡੀ ਕਿਰਪਾ ਦੇ ਨਾਲ ਭਰ ਸਕਣ। ਪਰਮੇਸ਼ਵਰ ਪਿਤਾ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਹਾਡੀ ਬਾਣੀ ਦਾ ਪ੍ਰਚਾਰ ਤਮਾਮ ਲੋਕਾਂ ਦੀਆਂ ਜ਼ਿੰਦਗੀਆਂ ਤੱਕ ਪਹੁੰਚ ਸਕੇ। ਜਿਹੜੇ ਭੁੱਲੇ ਭਟਕੇ ਨੇ ਉਹ ਸੱਚ ਦੇ ਮਾਰਗ ਉੱਤੇ ਚੱਲ ਸਕਣ, ਕਿਉਂਕਿ ਤੁਹਾਡਾ ਵਚਨ ਦੱਸਦਾ ਹੈ ਵੀ ਰਾਹ, ਸਚਾਈ ਅਤੇ ਜਿਊਣ ਮੈਂ ਹਾਂ, ਮੇਰੇ ਤੋਂ ਬਿਨਾਂ ਕੋਈ ਪਿਤਾ ਤੱਕ ਨਹੀਂ ਜਾ ਸਕਦਾ। ਸਾਡੇ ਅਦਭੁਤ, ਸਾਡੇ ਸਮਰਥੀ ਪਰਮੇਸ਼ਵਰ, ਮੈਂ ਲੱਖਾਂ ਅਤੇ ਕਰੋੜਾਂ ਵਾਰ ਤੁਹਾਡੇ ਨਾਮ ਦਾ ਸ਼ੁਕਰਗੁਜ਼ਾਰ ਹਾਂ। ਤੁਸੀਂ ਅਦਭੁਤ ਦਇਆ ਕਰੋ, ਤੁਸੀਂ ਆਪਣੀ ਕਿਰਪਾ ਕਰੋ। ਮੇਰੇ ਪਰਮੇਸ਼ਵਰ, ਅੱਜ ਤੁਸੀਂ ਆਪਣੇ ਬੱਚਿਆਂ ਤੇ ਦਇਆ ਕਰਦੇ ਹੋ। ਜੋ ਲੋਕ ਦੁੱਖਾਂ ਬਿਮਾਰੀਆਂ ਵਿੱਚ ਜਕੜੇ ਹੋਏ ਹਨ, ਉਹ ਤੁਹਾਡੇ ਨਾਮ ਵਿੱਚ ਸਭ ਬਿਮਾਰੀਆਂ ਤੋਂ ਆਜ਼ਾਦ ਹੋਵਣ। ਮੇਰੇ ਪਰਮੇਸ਼ਵਰ, ਆਪ ਜੀ ਦੀ ਦਇਆ ਹੋਵੇ, ਵੱਡੀ ਕਿਰਪਾ ਹੋਵੇ। ਮੈਂ ਪ੍ਰਾਰਥਨਾ ਕਰਦਾ ਹਾਂ, ਬੇਔਲਾਦ ਬੇਟੀਆਂ ਨੂੰ ਔਲਾਦ ਦੀ ਬਰਕਤ ਦਿਓ, ਬੱਚਿਆਂ ਦੀ ਬਰਕਤ ਦਿਓ, ਉਹਨਾਂ ਨੂੰ ਆਸ਼ੀਸ਼ ਦਿਓ ਪਿਤਾ। ਜੋ ਖੁਦਾਵੰਦ ਦੁੱਖਾਂ ਦੇ ਵਿੱਚ ਹੈ, ਜੋ ਸ਼ਰਾਪਾਂ ਦੇ ਅਧੀਨ ਹੈ, ਮੁਕਤ ਹੋ ਸਕਣ ਮੇਰੇ ਪਰਮੇਸ਼ਵਰ। ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ, ਜਿਉਂਦੇ ਪਿਤਾ, ਤੁਸੀਂ ਸੱਚਮੁੱਚ ਸਮਰਥੀ ਹੋ, ਸੱਚਮੁੱਚ ਜਲਾਲੀ ਪਰਮੇਸ਼ਵਰ ਹੋ। ਤੁਹਾਡਾ ਨਾਮ ਵੱਡਾ ਏ, ਤੁਹਾਡਾ ਨਾਮ ਸ਼ਕਤੀ ਵਾਲਾ ਤੁਹਾਡਾ ਨਾਮ ਹੈ, ਤੁਹਾਡਾ ਨਾਮ ਬਰਕਤ ਵਾਲਾ ਤੁਹਾਡਾ ਨਾਮ ਹੈ, ਤੁਹਾਡਾ ਨਾਮ ਦਇਆ ਵਾਲਾ ਤੁਹਾਡਾ ਨਾਮ ਹੈ। ਮੇਰੇ ਪਰਮੇਸ਼ਵਰ ਪਿਤਾ, ਤੁਸੀਂ ਆਪਣੇ ਬੱਚਿਆਂ ਉੱਤੇ ਦਇਆ ਕਰੋ, ਤੁਸੀਂ ਸਭਨਾਂ ਉੱਤੇ ਦਇਆ ਕਰੋ।
ਸਭ ਜ਼ਿੰਦਗੀਆਂ ਤੁਹਾਡੇ ਫਜ਼ਲ ਦੇ ਨਾਲ ਭਰ ਜਾਣ, ਸਭ ਜੀਵਨ ਤੁਹਾਡੇ ਜਲਾਲ ਦੇ ਨਾਲ ਭਰ ਜਾਣ, ਸਭ ਜੀਵਨ ਤੁਹਾਡੀ ਬਰਕਤ ਦੇ ਨਾਲ ਭਰ ਜਾਣ। ਹਰ ਇੱਕ ਜੀਵਨ ਵਿੱਚ ਤੁਹਾਡੀ ਆਸ਼ੀਸ਼ ਆਵੇ, ਹਰ ਇੱਕ ਜੀਵਨ ਵਿੱਚ ਤੁਹਾਡਾ ਫਜ਼ਲ ਹੋਵੇ ਮੇਰੇ ਪਰਮੇਸ਼ਰ ਪਿਤਾ। ਮੈਂ ਪ੍ਰਾਰਥਨਾ ਕਰਦਾ ਜੋ ਨੌਜਵਾਨ ਨਸ਼ਿਆਂ ਦੇ ਗੁਲਾਮ ਨੇ, ਨਸ਼ਿਆਂ ਦੀ ਗੁਲਾਮੀ ਵਿੱਚ ਹੈ, ਅੱਜ ਤੁਹਾਡੇ ਨਾਮ ਵਿੱਚ ਨਸ਼ਿਆਂ ਦੀ ਗੁਲਾਮੀ ਤੋਂ ਮੁਕਤ ਹੋ ਜਾਣ ਮੇਰੇ ਪਰਮੇਸ਼ਵਰ ਪਿਤਾ। ਅਸੀਂ ਪ੍ਰਾਰਥਨਾ ਕਰਦੇ ਹਾਂ ਯੀਸ਼ੂ ਮਸੀਹ ਤੁਹਾਡੇ ਸਮਰਥੀ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਜੋ ਬਿਜ਼ਨਸ ਵਪਾਰ ਵਿੱਚ ਘਾਟਾ ਖਾ ਰਹੇ ਨੇ ਮੇਰੇ ਪਰਮੇਸ਼ਵਰ, ਉਹ ਤੁਹਾਡੇ ਬੱਚੇ ਬਿਜ਼ਨਸ ਵਪਾਰ ਦੇ ਵਿੱਚ ਵਾਧੇ ਜਾਣ ਪ੍ਰਭੂ। ਕਿਉਂ ਜੋ ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਤੇਰੇ ਹੱਥਾਂ ਦੇ ਕੰਮਾਂ ਨੂੰ ਬਰਕਤ ਦਿਆਂਗਾ। ਤੁਹਾਡਾ ਵਚਨ ਕਹਿੰਦਾ ਆ, ਮੈਂ ਤੇਰੇ ਰਾਹਾਂ ਨੂੰ ਸਫਲ ਬਣਾਵਾਂਗਾ, ਮੈਂ ਤੇਰੇ ਰਾਹਾਂ ਨੂੰ ਮੁਬਾਰਕ ਕਰ ਦਿਆਂਗਾ। ਆਤ ਮਹਾਨ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਸੀਂ ਸਾਡੇ ਉੱਤੇ ਦਇਆ ਕਰੋ। ਅੱਜ ਸਵੇਰ ਖੁਦਾਵੰਦ ਤੁਹਾਡੀ ਬਰਕਤ ਸਾਰਿਆਂ ਦੇ ਨਾਲ ਹੋਵੇ। ਅੱਜ ਸਵੇਰ ਖੁਦਾਵੰਦ ਸਾਰਿਆਂ ਦੀ ਜ਼ਿੰਦਗੀ ਵਿੱਚ ਆਸ਼ੀਸ਼ ਲੈ ਕੇ ਆਵੇ ਮੇਰੇ ਪਿਤਾ। ਅੱਜ ਦਾ ਦਿਨ ਬਰਕਤ ਵਾਲਾ ਦਿਨ ਹੋਵੇ। ਅੱਜ ਦਾ ਦਿਨ ਤੁਹਾਡੀ ਕਿਰਪਾ ਦੇ ਨਾਲ ਭਰਿਆ ਹੋਵੇ। ਅੱਜ ਦੇ ਦਿਨ ਤੁਹਾਡੇ ਫਜ਼ਲ ਦੇ ਨਾਲ ਭਰ ਜਾਣ ਪ੍ਰਭੂ। ਆਸ਼ੀਸ਼ ਦਿਓ, ਬਰਕਤ ਦਿਓ।